ਸਤਿ ਸ਼੍ਰੀ ਅਕਾਲ, ਮੈਂ ਜੀਵਨਜੋਤ ਕੌਰ, ਤੁਸੀਂ ਦੇਖ ਰਹੇ ਹੋ JANNAT TV। ਗੁਰੂਹਰਸਹਾਏ ਦੇ ਵਿੱਚ ਨਵੇਂ ਮੈਡਮ ਐਸਡੀਐਮ ਆ ਚੁੱਕੇ ਨੇ। ਜਦੋਂ ਵੀ ਕੋਈ ਨਵਾਂ ਆਪਣੇ ਸ਼ਹਿਰ ਦੇ ਵਿੱਚ ਕੋਈ ਵੀ ਨਵਾਂ ਜੁਆਇਨ ਕਰਦਾ ਹੈ ਤਾਂ ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ ਸਾਰੇ ਸ਼ਹਿਰ ਵਾਲਿਆਂ ਨੂੰ ਰੂਬਰੂ ਉਹਨਾਂ ਦੇ ਕਰਵਾਇਆ ਜੇ, ਉਹਨਾਂ ਦਾ ਸੰਦੇਸ਼ ਲੋਕਾਂ ਤੱਕ ਪਹੁੰਚਾਇਆ ਜੇ। ਤੇ ਇਸੇ ਕਰਕੇ ਅੱਜ ਜਿਹੜਾ ਹੈ ਅਸੀਂ ਐਸਡੀਐਮ ਦਫ਼ਤਰ ਪਹੁੰਚੇ ਹੋਏ ਹਾਂ। ਮੈਡਮ ਦਿਵਿਆ ਪੀ ਨੇ ਜਿਹੜਾ ਕੱਲ੍ਹ ਹੀ ਜੁਆਇਨ ਕੀਤਾ ਹੈ। ਪਹਿਲਾਂ ਤਾਂ ਉਹਨਾਂ ਦਾ welcome ਕਰਾਂਗੇ, ਪੁੱਛਾਂਗੇ ਕਿੱਥੇ ਜਿਹੜੀਆਂ ਉਹਨਾਂ ਨੇ ਸੇਵਾਵਾਂ ਨਿਭਾਈਆਂ ਨੇ ਤੇ ਇੱਥੇ ਆ ਕੇ ਲੋਕਾਂ ਨੂੰ ਕੀ ਭਰੋਸਾ ਦਿੰਦੇ ਨੇ। ਪੂਰੀ ਗੱਲਬਾਤ ਜਿਹੜੀ ਹੈ ਉਹਨਾਂ ਨਾਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ, welcome ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ, thank you so much for your welcome ਜੀ। ਮੈਂ ਦਿਵਿਆ ਇੱਥੇ ਐਸਡੀਐਮ ਦੇ ਤੌਰ 'ਤੇ ਜੁਆਇਨ ਕੀਤੇ ਹੈ ਗੁਰੂਹਰਸਹਾਏ।
ਕਿਉਂਕਿ ਜਦੋਂ ਵੀ ਕੋਈ ਨਵਾਂ ਅਫਸਰ ਆਂਦਾ ਹੈ ਗੁਰੂਹਰਸਹਾਏ ਦੇ ਵਿੱਚ, ਵੱਡੇ ਲੋਕ ਜਿਹੜੇ ਹੈ, ਕੋਈ ਵੀ ਹੁੰਦਾ ਹੈ, ਤੁਹਾਡੇ welcome ਦੇ ਲਈ ਆਉਂਦੇ ਹੈਗੇ ਆ, ਤੁਹਾਡਾ welcome ਵੀ ਕਰਦੇ ਹੈ, ਫੁੱਲ ਵਗੈਰਾ ਗੁਲਦਸਤੇ ਵਗੈਰਾ ਵੀ ਦਿੰਦੇ ਆ, ਪਰ ਜਿਹੜੀ ਆਮ ਜਨਤਾ ਹੁੰਦੀ ਹੈ, ਜਿਹੜੀ ਛੋਟੀ ਜਨਤਾ ਹੁੰਦੀ, ਉਹ ਵੱਡੇ ਅਫਸਰ ਕੋਲ ਆਉਣ ਲੱਗਿਆ ਥੋੜਾ ਜਿਹਾ ਘਬਰਾਉਂਦੀ ਹੈ, ਆਪਣੀ ਮੁਸ਼ਕਲ ਦੱਸਣ ਲੱਗਿਆ ਘਬਰਾਉਂਦੀ ਹੈ। ਤੇ ਗੁਰੂਹਰਸਹਾਏ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਕਿ ਬੇਝਿਜਕ ਤੁਹਾਡੇ ਕੋਲ ਆ ਕੇ ਆਪਣੀ ਕੋਈ ਵੀ ਪ੍ਰੋਬਲਮ ਹੈ ਤੁਹਾਨੂੰ ਦੱਸ ਸਕਦੇ ਆ?
ਜੀ, ਇੱਦਾਂ ਨਹੀਂ ਕਿ ਇਹ ਐਸਡੀਐਮ ਦਫ਼ਤਰ ਜਾਂ ਫਿਰ ਤਹਿਸੀਲ ਕੰਪਲੈਕਸ ਜੋ ਵੀ ਹੈ, ਇਹ ਲੋਕਾਂ ਨੂੰ ਹੀ ਬਣੀ ਹੈ। ਇਹ ਹਮ ਸਾਰੇ ਸਾਰੋਂ ਇੱਥੇ ਬੈਠੇ ਕਿ ਲੋਕਾਂ ਦੀ ਭਲਾਈ ਕੇ ਲਈ, ਉਹਨਾਂ ਨੂੰ ਕੋਈ ਵੀ ਮੁਸ਼ਕਿਲਾਂ, ਕੋਈ ਵੀ ਕੰਪਲਾਈਂਸ, ਸ਼ਿਕਾਇਤਾਂ ਹੈ, तो इसलिए ये बनी हुई है, इसलिए ये ਸਾਰੇ ਹਾਂ ਆ ਸਕਦੇ ਹੈ। ਕੋਈ ਵੀ ਕਿਸੇ ਵੀ ਟਾਈਮ ਕੋਈ ਵੀ ਸ਼ਿਕਾਇਤਾਂ ਲੈ ਕੇ ਡਾਇਰੈਕਟਲੀ ਮੈਨੂੰ ਮਿਲਨੇ ਇੱਥੇ ਆ ਸਕਦੇ ਨੇ। ਲੋਕਾਂ ਨੂੰ, ਕੋਈ ਵੀ ਲੋਕਾਂ ਜੋ ਵੀ common citizen, women, senior citizen, ਮੁਸ਼ਕਿਲਾਂ ਵੀ, ਡਿਸੇਬਿਲਿਟੀ ਜੋ ਵੀ ਹੈ, ਜੋ ਵੀ ਲੋਕਾਂ ਹੈ, ਕੋਈ ਵੀ ਲੋਕਾਂ ਇੱਥੇ ਕਭੀ ਵੀ ਸਮੇਂ ਆ ਸਕਦੇ ਜੀ।
ਬਹੁਤ ਹੀ ਵਧੀਆ, ਕਿਉਂਕਿ ਪਹਿਲਾਂ ਗਗਨਦੀਪ ਸਿੰਘ ਐਸਡੀਐਮ ਦੇ ਤੌਰ ਤੇ ਇੱਥੇ ਗੱਲ ਜਿਹੜੀ ਹੈ ਬੜੀ ਵਧੀਆ ਦੇਖਣ ਨੂੰ ਮਿਲ ਰਹੀ ਹੈ। ਹੁਣ ਨੌਜਵਾਨ ਪੀੜ੍ਹੀ ਅੱਗੇ ਆ ਰਹੀ ਹੈ, ਉਹ ਵੀ ਨੌਜਵਾਨ ਵਰਗ ਜਿਹੜਾ ਹੈ ਅੱਗੇ ਆਏ ਸੀ, ਤੁਸੀਂ ਵੀ ਪੂਰੇ ਯੰਗ ਹੈਗੇ ਹੋ, ਪੂਰੀ ਨੌਲੇਜ ਰੱਖਦੇ ਹੋ ਤੇ ਪੂਰਾ ਡਿਵੈਲਪ ਕਰੋਗੇ ਏਰੀਏ ਨੂੰ, ਕਿਉਂਕਿ ਥੋੜਾ ਜਿਹਾ ਬੈਕਵਰਡ ਬਾਰਡਰ ਏਰੀਆ ਵੱਜਦਾ ਹੈਗਾ ਏ, ਇਸ ਦੇ ਲਈ ਤੁਸੀਂ ਆਪਣੀ ਜਿਹੜੀ ਹੈ ਨਵੀਂ ਸੋਚ ਇੱਥੇ ਲਾਗੂ ਕਰੋਗੇ?
ਬਿਲਕੁਲ ਜੀ, ਅੱਜ ਤੋਂ ਉਹ ਵਰਲਡ ਟੂਰਿਜ਼ਮ ਡੇ ਸੀ ਤਾਂ ਮੈਂ ਇੱਕ ਸਾਈਕਲ ਰੈਲੀ 'ਚ ਗਏ ਹੁਸੈਨੀਵਾਲਾ ਬਾਰਡਰ। ਮੈਨੂੰ ਹੈਰਾਨ ਹੋ ਗਏ ਕਿ ਉੱਤੇ ਸਾਰੇ ਪੂਰੇ ਲੜਕੇ ਨੇ ਔਰ ਉਸਕੇ ਕਰਾਊਡ 'ਚ ਮੈਂਨੇ ਦੇਖਾ ਹੈ ਕਿ ਸੱਤ ਲੜਕੀਆਂ ਵੀ ਥੀ ਉਸ ਤੇ ਉੱਤੇ, ਤਾਂ ਫਿਰ ਮੈਨੂੰ ਬਹੁਤ ਖੁਸ਼ ਹੋ ਗਿਆ। ਤਾਂ ਮੈਂ ਇੱਕ ਨਏ ਮੋਟੀਵੇਸ਼ਨ ਤੋਂ ਆ ਗਏ ਕਿ ਲੜਕੀਆਂ ਕੇ ਜਾਂ ਫਿਰ ਬਹੁਤ ਬੈਕਵਰਡ ਰੀਜਨ ਸੇ ਜੋ ਵੀ ਹੈ ਬੇਸਿਕ ਨੈਸੈਸਿਟੀ ਫੈਸਿਲਿਟੀਜ਼, ਸੜਕ ਜਾਂ ਫਿਰ ਉਹ ਮੈਂ ਪੋਲੀਟੀਕਲ ਰਿਪਰੈਜ਼ੈਂਟੇਟਿਵ ਦੇ ਨਾਲ ਮਿਲ ਕੇ, ਪ੍ਰਸ਼ਾਸਨ, ਡਿਸਟ੍ਰਿਕਟ ਪ੍ਰਸ਼ਾਸਨ ਦੇ ਨਾਲ ਮਿਲ ਕੇ ਜ਼ਰੂਰ ਕੋਈ ਵੀ basic necessities, specially welfare and development ਕੇ ਲਈ ਹੋ ਜਾਊਗੀ, ਮੈਂ ਕੰਮ ਕਰੂੰਗੀ।
ਲੜਕੀਆਂ ਨੂੰ ਵੀ ਮੌਕਾ ਦਿਓਗੇ ਅੱਗੇ ਆਉਣ ਦਾ?
ਹਾਂਜੀ।
ਜਿਵੇਂ ਤੁਸੀਂ ਅੱਗੇ ਆਏ ਹੋ।
ਹਾਂਜੀ, ਮੈਂ ਵੈਸੇ ਹੀ ਲੜਕੀਆਂ ਤੋਂ ਮੈਨੂੰ ये कहीं पे भी मैं जाऊं, ये मेरा है ਇੱਕ ਵਨ ਆਫ the motivation ਕਿ ਮੈਂ ਲੜਕੀਆਂ ਨੂੰ ਪੂਰੀ ਐਨਕਰੇਜਮੈਂਟ ਦੇ ਕੇ ਉਹਨਾਂ ਨੂੰ ਘਰ ਤੋਂ ਬਾਹਰ ਲੈ ਕੇ ਆਣਾ ਹੈ, ਉਹਨਾਂ ਨੂੰ ਉਡਾਣੇ ਕੀ ਕੋਸ਼ਿਸ਼ ਕਰਨਗੇ ਜੀ।
ਉਹਨਾਂ ਦੇ ਸੁਪਨੇ ਜਿਹੜੇ ਆ ਪੂਰੇ ਕਰਨੇ।
ਸੁਪਨੇ ਪੂਰੇ ਹੋਣ।
ਤੇ ਗੁਰੂਹਰਸਹਾਏ ਦੇ ਵਿੱਚ ਤੁਸੀਂ ਜਿਹੜੇ ਹੁਣ ਆਏ ਹੋ ਤੇ ਗੁਰੂਹਰਸਹਾਏ ਦੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਵੀ ਜਿਹੜਾ ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ, ਡਰਨ ਦੀ ਲੋੜ ਨਹੀਂ ਹੈਗੀ, ਕੋਈ ਵੀ ਮੁਸ਼ਕਲ ਹੈਗੀ ਹੈ ਇੱਥੇ ਆ ਕੇ ਤੁਹਾਡੇ ਨਾਲ ਜਿਹੜਾ ਹੈ ਸਾਂਝੀ ਕਰ ਸਕਦੇ ਆ?
ਹਾਂਜੀ, ਮੈਨੂੰ ਪਤਾ ਹੈ ਕਿ ਇਹ ਬਹੁਤ ਥੋੜਾ ਸਾ ਲੋਕ ਡਰੇ ਹੋਏ ਨੇ, ਪੰਚਾਇਤ ਇਲੈਕਸ਼ਨਸ ਦੀ ਚੋਣ ਜਾਬਤੇ ਵੀ ਲੱਗੀ ਹੋਈ ਨੇ। ਤਾਂ ਫਿਰ ਇੱਥੇ ਮੈਂ ਪੂਰੇ ਲੋਕਾਂ ਨੂੰ ਮੈਂ ਇਹ ਕਹਿਣਾ ਚਾਹੂੰਗਾ ਕਿ ਇਲੈਕਸ਼ਨਸ ਦੇ ਲਈ ਕੋਈ ਟੈਨਸ਼ਨ ਨਹੀਂ, ਇਹ ਸਾਰੇ ਲਿਖੀ ਹੋਈ ਹੈ, ਸਾਰੇ ਲੀਗਲ ਮਾਮਲੇ ਹੈ, तो ਫਿਰ ਜੋ ਵੀ ਐਕਟ ਕੇ ਮੁਤਾਬਿਕ ਹੈ, ਐਕਟ ਦੇ ਦੌਰਾਨ ਚਲੇ ਜਾਊਗਾ। ਔਰ ਅੱਜ ਵੋਟਰ ਛੁੱਟੀਆਂ ਵੀ ਆ ਚੁੱਕੇ ਨੇ, ਏਡੀਸੀ ਦਫ਼ਤਰ ਤੋਂ ਆ ਰਹੇ ਨੇ, ਤਾਂ ਫਿਰ ਉਹ ਨੋ ਡਿਊ ਸਰਟੀਫਿਕੇਟ ਦੇ ਬਾਰੇ ਪੂਰੇ ਕੋਸ਼ਿਸ਼ करेंगे ਕਿ ਮੰਡੇ ਤੋਂ ਉਹ ਨੋਮੀਨੇਸ਼ਨਸ ਠੀਕ ਰਹੇਗਾ। 3 ਦਿਨ ਨੋਮੀਨੇਸ਼ਨਸ ਹੈ, तो वो नॉमिनेशंस के टाइम पे पूरे सिक्योरिटी अरेंजमेंट्स भी कर रखे हैं। तो ਮੈਂ ਸਾਰੇ ਐਸਡੀ ਐਸਐਚਓਸ ਨੂੰ, ਪੁਲਿਸ ਡਿਪਾਰਟਮੈਂਟ ਨੂੰ, ਸਾਰਿਆਂ ਨੂੰ ਬਰੀਫਿੰਗ ਦਿੱਤੇ ਗਏ ਕਿ ਕੋਈ ਵੀ ਇਸ ਨੂੰ ਲਾਅ ਐਂਡ ਆਰਡਰ ਇਸ਼ੂ ਨਾ ਹੋਵੇ, तो इसके लेके ਕੋਈ ਡਰ ਜਾਂ ਫਿਰ ਕੋਈ ਘਬਰਾਹਟ ਲੋਕਾਂ ਨੂੰ ਨਹੀਂ ਹੋਣਾ ਹੈ।
ਮੈਮ, ਤੁਹਾਡੇ ਜਿਹੜੇ ਹੈ ਡਿਪਾਰਟਮੈਂਟ ਦੇ ਵਿੱਚ ਕੋਈ ਵੀ ਸ਼ਿਕਾਇਤ ਆਂਦੀ ਹੈ ਤੁਹਾਡੇ ਹੀ ਕਿਸੇ ਅਫਸਰ ਦੀ, ਤੇ ਤੁਸੀਂ ਉਹਨਾਂ ਤੇ ਇਨਕੁਆਇਰੀ ਕਰੋਗੇ, ਐਕਸ਼ਨ ਲਓਗੇ?
जी, वो अगर कोई कंप्लेंट्स है, मैं बिल्कुल पूरे तरफ से मैं वो कंप्लेन ले लूँगी और वो कंप्लेन को वेरीफाई करना बिल्कुल बहुत ज़रूरी है एक्शन लेने ਤੋਂ ਪਹਿਲਾਂ। तो फिर पूरे वेरिफिकेशन इंडिपेंडेंटली जो जिसे ऑफिसर ਦੇ ਖਿਲਾਫ ਜਾਂ ਫਿਰ ਸਟਾਫ ਦੇ ਖਿਲਾਫ ਜਾਂ ਫਿਰ ਕੋਈ ਵੀ ਦੇ ਖਿਲਾਫ ਇੰਡੀਪੈਂਡੈਂਟਲੀ ਉਹਨਾਂ ਨੂੰ ਨਾਮ ਮਿਲਾ ਕੇ ਇੰਡੀਪੈਂਡੈਂਟਲੀ ਥਰਡ ਪਾਰਟੀ ਕੇ ਥਰੂ ਕੋਸ਼ਿਸ਼ ਕਰਕੇ वेरिफिकेशन और इन्वेस्टिगेशन करके और उसके बाद एक्शन ले जाएगा।
ਬਹੁਤ ਹੀ ਵਧੀਆ ਜਿਹੜਾ ਇਹ ਐਸਡੀਐਮ ਦਿਵਿਆ ਪੀ ਨੇ ਜਿਹੜਾ ਆਪਣਾ ਅਹੁਦਾ ਸੰਭਾਲ ਲਿਆ ਹੋਇਆ ਤੇ ਲੋਕਾਂ ਨੂੰ ਪੂਰਾ ਭਰੋਸਾ ਵੀ ਦਿੱਤਾ ਹੈ। ਉਹਨਾਂ ਦੀ ਸ਼ਿਕਾਇਤਾਂ ਜਿਹੜੀਆਂ ਇਹ ਖੁਦ ਸੁਣਨਗੇ, ਬੇਝਿਜਕ ਆ ਕੇ ਲੋਕ ਇਹਨਾਂ ਨਾਲ ਮਿਲ ਸਕਦੇ ਨੇ, ਆਪਣੀ ਕੋਈ ਵੀ ਸ਼ਿਕਾਇਤ ਇਹਨਾਂ ਨਾਲ ਜਿਹੜਾ ਇਹ ਸਾਂਝੀ ਕਰ ਸਕਦੇ ਨੇ ਤੇ ਇਹ ਵੀ ਪੂਰੀ ਕੋਸ਼ਿਸ਼ ਕਰਨਗੇ ਜੀ ਉਹਨਾਂ ਦੇ ਜਿਹੜੇ ਆ ਮਸਲੇ ਤੁਰੰਤ ਜਿਹੜੇ ਨੇ ਜਿਹੜੇ ਸੌਰਟ ਆਊਟ ਕਰਵਾਏ ਜਾਣ। ਇਸੇ ਤਰ੍ਹਾਂ ਗੁਰੂਹਰਸਹਾਏ ਦੇ ਵਿੱਚ ਕੋਈ ਵੀ ਅਫਸਰ ਆਉਂਦਾ, ਦੱਸੀਏ ਵੀ ਕੀ ਉਹ ਲੋਕਾਂ ਪ੍ਰਤੀ ਸੋਚਦੇ ਨੇ। ਇਸੇ ਤਰ੍ਹਾਂ ਗੁਰੂਹਰਸਹਾਏ ਦੀ ਹਰੇਕ ਐਕਟੀਵਿਟੀ ਨੂੰ ਦੇਖਣ ਦੇ ਲਈ ਦੇਖਦੇ ਰਹੋ JANNAT TV। ਮੈਂ ਜੀਵਨਜੋਤ ਕੌਰ, ਸਤਿ ਸ਼੍ਰੀ ਅਕਾਲ।